ਏਸੀ ਦਾ ਤੇ ਮੈਂ ਨਹੀਂ ਕਹਿ ਸਕਦਾ ਵੀ ਏਸੀ ਅਗਰ ਜਿੱਥੇ ਗਰਮੀ ਜ਼ਿਆਦਾ ਆ, ਬਜ਼ੁਰਗ ਨਹੀਂ ਸਹਾਰ ਸਕਦੇ ਜਾਂ ਕੋਈ ਇਹੋ ਜਿਹੇ ਨਹੀਂ ਸਕਦੇ, ਉੱਥੇ ਏਸੀ ਲਾਣੇ ਕੋਈ ਮਨਮਤ ਨਹੀਂ ਹੈ। ਉਹ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਜਿਹੜੇ ਬਜ਼ੁਰਗ ਆਉਂਦੇ, ਦੂਸਰਾ ਦਾ ਗਰਮੀ ਲੱਗਦੀ ਆ, ਉੱਥੇ ਕਿਉਂ ਕਹਿੰਦੇ ਨੇ ਉਹ ਕਰਨ ਵਾਸਤੇ, ਕਿਉਂਕਿ ਉਹਨਾਂ ਦੀ ਇੰਨੀ ਅਵਸਥਾ ਉੱਚੀ ਨਹੀਂ ਹੁੰਦੀ ਕਿ ਸਰਦੀ ਗਰਮੀ ਨੂੰ ਇੱਕ ਬਰਾਬਰ ਸਮਝਣ। ਅਜੇ ਤੇ ਚੱਲ ਰਹੇ ਨੇ, ਜਗਿਆਸੂ ਨੇ, ਸਟੂਡੈਂਟ ਆਫ ਸਪਿਰਚੁਅਲਿਟੀ ਨੇ, ਉੱਥੇ ਏਸੀ ਲਾਣੇ ਕੋਈ ਮਨਮਤ ਨਹੀਂ ਹੈ। ਉੱਥੇ ਏਸੀ ਲਾ ਰਹੇ ਹੋ ਕਿ ਉਹਨਾਂ ਨੂੰ ਵਿਚਾਰਿਆਂ ਨੂੰ, ਕਿਉਂਕਿ ਬਜ਼ੁਰਗਾਂ ਨੂੰ ਜਿਹੜੇ ਵੀ ਉਹਨਾਂ ਨੂੰ ਗਰਮੀ ਲੱਗਦੀ ਹੈ, ਦੂਸਰੇ ਲੱਗਦੀ ਹੈ, ਉਹ ਆਰਾਮ ਨਾਲ ਬਜਾਏ ਕਿ ਆਪਣੀ ਸਰੀਰ ਦੇ ਪਸੀਨਾ ਹੀ ਪੂੰਝਦੇ ਰਹਿਣ, ਉੱਧਰ ਪੂੰਝਦੇ ਰਹਿਣ, ਉੱਧਰ ਧਿਆਨ ਹੋਵੇ, ਉਹਨਾਂ ਦਾ ਧਿਆਨ ਉੱਧਰ ਗੁਰੂ ਗ੍ਰੰਥ ਸਾਹਿਬ ਵੱਲ ਹੋਵੇ, ਉੱਥੇ ਏਸੀ ਚੰਗੇ ਨੇ। ਬਾਕੀ ਰਹਿ ਗਿਆ ਜੇ ਆਪਣੇ ਸੁੱਖਾਂ ਲਈ ਲਾਣੇ ਨੇ, ਹੋਰ ਲਾਣੇ ਨੇ, ਉਹ ਅਸੀਂ ਠੀਕ ਨਹੀਂ। ਇਹਦੇ ਤੋਂ ਭਾਵਨਾ ਕੀ ਹੈ ਤੁਹਾਡੀ, ਗੁਰੂ ਨੇ ਕਿਸ ਤਰ੍ਹਾਂ ਧਿਆਨ ਦੇਣਾ। ਬਾਕੀ ਜਿਹੜੀਆਂ ਕੁਰਸੀਆਂ ਦੂਸਰੇ ਸੋਫੇ ਨੇ, ਇਹ ਆਪਾਂ ਨੂੰ ਨਹੀਂ ਲਾਉਣੇ ਚਾਹੀਦੇ। ਵੀ ਗੁਰਮਤਿ ਸ਼ੁਰੂ ਤੋਂ ਮਹਾਰਾਜ ਦੀ ਗੁਰਮਤਿ ਨੇ ਅਸੀਂ ਬਰਾਬਰੀ ਨਹੀਂ ਕਰਨੀ ਚਾਹੀਦੀ। ਠੀਕ ਹੈ ਕਿ ਕਹਿੰਦੇ ਨੇ ਤੁਸੀਂ ਕੋਈ ਨਹੀਂ ਬੈਠ ਸਕਦਾ ਹੇਠਾਂ, ਤਾਂ ਤੁਸੀਂ ਇਸ ਤਰ੍ਹਾਂ ਆ ਗੁਰਦੁਆਰੇ ਦੇ ਅੱਗੇ ਇੱਕ ਛੋਟੀ ਜਿਹੀ ਦੀਵਾਰ ਬਣਾ ਦਿਓ ਜਿਹਦੇ 'ਤੇ ਉਹ ਕੁਰਸੀਆਂ 'ਤੇ ਬੈਠ ਕੇ ਤੇ ਗੁਰਦੁਆਰੇ ਉਹ ਸੁਣ ਸਕਣ, ਮਹਾਰਾਜ ਦਾ ਦੇਖ ਸਕਣ, ਉਹਨਾਂ ਸੈਪਰੇਟ ਬਣਾ ਦਿਓ ਇਸ ਤਰ੍ਹਾਂ ਦਾ। ਗੁਰਦੁਆਰੇ ਦੇ ਵਿੱਚ ਸਾਰੇ ਇੱਕ ਬਰਾਬਰ ਬੈਠੇ ਹੋਣ, ਜੇ ਸਾਰੇ ਇੱਕ ਬਰਾਬਰ ਬੈਠੇ ਤਾਂ ਕੁਰਸੀਆਂ ਵਾਲੇ ਫਿਰ ਸੁਪੀਰੀਅਰ ਹੋ ਗਏ ਨਾ ਉੱਥੇ ਬੈਠਣਾ। ਭਾਈ ਇਹ ਤੇ ਮੇਰਾ ਜਿੰਨਾ ਦਿਮਾਗ ਹੈ, ਮੈਂ ਇਹਦੇ 'ਚ ਕੰਟਰੋਵਰਸੀ 'ਚ ਨਹੀਂ ਪੈਂਦਾ, ਪਰ ਮੇਰਾ ਦਿਮਾਗ ਇਹ ਆ ਜੋ ਮੈਨੂੰ ਸਮਝ ਲੱਗੀ ਆ ਕਿ ਗੁਰਦੁਆਰੇ 'ਚ ਥੋੜ੍ਹੇ ਜਿਹੇ ਦੀਵਾਰ ਕਰਕੇ ਤੇ ਇੱਕ ਜਗ੍ਹਾ ਬਣਾ ਦੇਣ ਜਿਹੜੀ ਕਿ ਕੁਰਸੀਆਂ ਨਾ ਦਿਸਣ, ਉੱਤੋਂ ਆਦਮੀ ਆਪਣਾ ਗੁਰੂ ਸਾਹਿਬ ਦੀ ਗੱਲ ਸੁਣ ਸਕਣ, ਗੁਰੂ ਸਾਹਿਬ ਦੇ ਦਰਸ਼ਨ ਕਰ ਸਕਣ, ਸੰਗਤ ਨੂੰ ਨਾ ਪਤਾ ਲੱਗੇ ਵੀ ਇਹ ਕੁਰਸੀਆਂ 'ਤੇ ਬੈਠੇ ਹੋਏ ਨੇ। ਇੱਥੇ ਲੇਟੈਸਟ ਮਾਡਰਨ I means life ਹੈ ਨਾ, ਇਹਦੇ ਵਿੱਚ ਜੇ ਨਹੀਂ ਬੈਠ ਸਕਦੇ। ਪਹਿਲੇ ਤਾਂ ਸਾਰੇ ਕੁਰਸੀ ਹੁੰਦੀ ਸੀ ਪਿਛਲੇ ਵਕਤਾਂ ਦੇ ਵਿੱਚ, ਕੋਈ ਕੁਰਸੀ ਨਹੀਂ ਸੀ ਹੁੰਦੀ, ਸਾਰੇ ਜਾ ਕੇ ਗੁਰਦੁਆਰੇ ਬਹਿੰਦੇ ਸੀ ਬਜ਼ੁਰਗ ਨੇ। ਅੱਜ ਕੱਲ੍ਹ ਕਿਉਂਕਿ ਬਿਮਾਰੀਆਂ ਲੱਗ ਗਈਆਂ ਨੇ, ਗੋਡੇ ਦੁਖਣ ਲੱਗ ਪਏ, ਦੂਸਰੇ ਲੱਗ ਪਏ ਨੇ, ਤੇ ਉਹਨਾਂ ਲਈ ਅਗਰ ਕਰਨਾ ਹੀ ਆ, ਦੂਸਰਾ ਹੀ ਕਰਨਾ, ਤੇ ਭਾਈ ਜਿਸ ਤਰ੍ਹਾਂ ਮੈਂ ਦੱਸਿਆ ਕਿ ਗੁਰਦੁਆਰੇ ਦੇ ਅੰਦਰ ਦੀਵਾਰ, ਕੰਧ ਨਾਲ ਦੀਵਾਰ ਕਰਕੇ ਕੁਝ ਕਰਕੇ ਤੇ ਇੰਨੀ ਕੁ ਉੱਚੀ ਕਰੋ ਜਿਹਦੇ ਨਾਲ ਉਹਦਾ ਮੂੰਹ ਜਿਹੜਾ ਨਾ ਉਹ ਸੰਗਤ ਵੱਲ ਦੇਖ ਸਕੇ। ਬਾਕੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰਮੁਖੋ ਅਸੀਂ ਉੱਚੇ ਨਹੀਂ ਬਹਿ ਸਕਦੇ, ਉਹ ਠੀਕ ਨਹੀਂ।